ਪਿਆਰੀ ਜਿਹੀ ਬੱਚੀ ਇਹ ਸ਼ੈਲੀ ਭਾਟੀਆ ਨੇ ਤੇ ਰਜ਼ੀਆ ਭਾਟੀਆ, ਇਹਨਾਂ ਦੋਨਾਂ ਦੀ ਮਿਹਨਤ ਦੇ ਸਦਕਾ ਅੱਜ ਇੰਨੀ ਰੌਣਕ ਲੱਗੀ ਹੋਈ ਹੈ। ਔਰ ਮੈਂ ਆਪ ਜੀ ਦੀ ਕੌਰ, ਜਿਹਨੂੰ ਸਭ ਤੋਂ ਕਹਿੰਦੇ ਵੀਆਈਪੀ ਗੈਸਟ ਬਣਾ ਕੇ ਇੱਥੇ ਲਿਆਂਦਾ ਗਿਆ, ਇੰਨਾ ਮਾਣ ਸਤਿਕਾਰ ਬਖਸ਼ਿਆ ਗਿਆ ਕਿ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦੀ। ਪਰ ਖੁਸ਼ੀ ਵਾਲੀ ਗੱਲ ਇਹ ਆ ਕਿ ਸਾਡਾ ਪੰਜਾਬ, ਜਿਹਨੂੰ ਰੰਗਲਾ ਪੰਜਾਬ ਕਹਿੰਦੇ ਨੇ, ਉਹਦੀ ਰੰਗਤ ਵਾਪਸ ਆ ਰਹੀ ਆ ਇਹੋ ਜਿਹੀਆਂ ਬੱਚਿਆਂ ਦੀ ਹਿੰਮਤ ਦੇ ਨਾਲ। ਇਹਨਾਂ ਦੀ ਹਿੰਮਤ ਦੀ ਦਾਤ ਹੈ ਕਿ ਜੋ ਵੀ ਇਕੱਠ ਕੀਤਾ ਹੈ ਸਾਰੀਆਂ ਲੇਡੀਜ਼ ਦਾ, ਰੰਗ ਬਰੰਗੀਆਂ ਸੋਹਣੀਆਂ ਸੋਹਣੀਆਂ ਪਰੀਆਂ ਬਣ ਕੇ ਆਈਆਂ ਨੇ ਤੇ ਪੰਜਾਬਣਾਂ ਲੱਗ ਰਹੀਆਂ ਨੇ ਸਾਰੀਆਂ। ਤੇ ਇਹਨਾਂ ਦੇ ਵਿੱਚੋਂ ਮੈਨੂੰ ਆ ਕੇ ਇੰਨੀ ਖੁਸ਼ੀ ਮਹਿਸੂਸ ਹੋਈ ਹੈ ਕਿ ਮੇਰੇ ਪੰਜਾਬ ਦੀ ਰੰਗਤ ਵਾਪਸ ਆ ਰਹੀ ਆ, ਮੇਰੇ ਪੰਜਾਬ ਦਾ ਵਿਰਸਾ ਜਿਹੜਾ ਗਵਾ ਚੁੱਕਿਆ ਸੀ, ਪੁਰਾਤਨ ਵਿਰਸਾ। ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਪਤਾ ਹੀ ਨਹੀਂ ਹੈ ਕਿ ਪੁਰਾਤਨ ਕਿੱਦਾਂ ਵਿਆਹ ਹੁੰਦੇ ਸੀ, ਕਿੰਨੇ ਕਿੰਨੇ ਮਹੀਨੇ ਪਹਿਲਾਂ ਜਾਂ ਰੌਣਕਾਂ ਸ਼ੁਰੂ ਹੋ ਜਾਂਦੀਆਂ ਸੀ। ਵਿਆਹ ਦੇ ਲਾਗੇ ਦਸ ਦਿਨ ਪਹਿਲਾਂ ਹੀ ਸੁਹਾਗ ਬੋਲਣੇ, ਕੁੜੀ ਦਾ ਵਿਆਹ ਹੋਣਾ ਤੇ ਸੁਹਾਗ ਬੋਲਣੇ, ਮੁੰਡੇ ਦਾ ਵਿਆਹ ਹੋਣਾ ਤੇ ਘੋੜੀਆਂ ਬੋਲਣੀਆਂ, ਕਿੰਨਾ ਕੁਛ ਹੁੰਦਾ ਸੀ। ਲੇਕਿਨ ਅੱਜ ਕੱਲ੍ਹ ਦੇ ਬੱਚਿਆਂ ਨੂੰ ਤੇ ਡੀਜੇ ਤੇ ਸਭ ਕੁਝ ਦਮ ਗਿਆ ਕਿ ਜਾਣਾ ਵਿਆਹਾਂ ਵਿੱਚ ਜਾਣਾ, ਸਵੇਰੇ ਜਾਣਾ, ਭੂਆ ਨੇ ਸਵੇਰੇ ਜਾਣਾ, ਮਾਸੀਆਂ ਨੇ ਸਵੇਰੇ ਪੈਲਸਾਂ 'ਚ ਜਾਣਾ ਤੇ ਪੈਲਸ ਵਿੱਚੋਂ ਵਾਪਸ ਆ ਜਾਣਾ। ਵਿਆਹਾਂ ਦੀ ਉਹ ਰੰਗਤਾਂ ਹੀ ਖਤਮ ਹੋ ਗਈਆਂ। ਲੇਕਿਨ ਮੈਨੂੰ ਲੱਗ ਰਿਹਾ ਹੈ ਕਿ ਜੋ ਸਾਡੇ ਵਰਗੇ ਜਾਂ ਮੇਰੇ ਵਰਗੀਆਂ ਹੋਰ ਵੀ ਕਈ ਭੈਣਾਂ ਨੇ ਗਰੁੱਪ ਬਣਾਏ ਆ, ਇਹ ਸਾਰੀਆਂ ਸਾਂਝਾਂ ਰਲ ਕੇ ਸਾਡੇ ਪੰਜਾਬ ਦੀ ਰੰਗਤ ਨੂੰ ਵਾਪਸ ਲਿਆ ਰਹੀਆਂ ਨੇ। ਮੈਂ ਕਹਿੰਦੀ ਇੱਦਾਂ ਰੰਗੀਲਾ ਰਵੇ ਮੇਰਾ ਪੰਜਾਬ, ਮੇਰੀ ਪੰਜਾਬ ਦੀ ਪੰਜ ਦਰਿਆ ਦੀ ਧਰਤੀ ਜਿਹੜੀ ਆ ਇੱਦਾਂ ਹੀ ਮਹਿਕਦੀ ਰਵੇ, ਇੱਦਾਂ ਹੀ ਰੌਣਕਾਂ ਲੱਗੀਆਂ ਰਹਿਣ, ਨਸ਼ੇ ਵਰਗੀ ਜੋ ਕੋਹੜ ਦੀ ਬਿਮਾਰੀ ਇਹਨੂੰ ਚੰਬੜੀ ਹੈ ਇੱਥੋਂ ਦੂਰ ਹੋ ਜਾਣ ਤੇ ਹੱਸਦੇ ਖੇਡ ਮਾਂ ਬਾਪ ਦੇ ਜੋ ਪੁੱਤਰ ਨੇ ਉਹ ਉਮਰਾਂ ਭੋਗਣ, ਚੰਗੇ ਬਣਨ, ਗੱਭਰੂ ਜਵਾਨ। ਜੋ ਖੇਡਾਂ ਵੀ ਗਵਾਚ ਗਈਆਂ ਨੇ ਉਹ ਖੇਡਾਂ ਵੀ ਖੇਡ ਕੇ ਐ ਗੱਭਰੂ ਜਵਾਨ ਬਣਨ। ਤੇ ਜੋ ਵੀ ਹੈ ਤੀਆਂ ਦਾ ਪ੍ਰੋਗਰਾਮ ਹੈ, ਅੱਗੇ ਤੋਂ ਮੈਂ ਚਾਹਾਂਗੀ ਕਿ ਇਹਨੂੰ ਕਿਸੇ ਖੁੱਲ੍ਹੇ ਮਾਹੌਲ ਵਿੱਚ ਕੀਤਾ ਜਾਵੇ ਤਾਂ ਜੋ ਤੁਹਾਨੂੰ ਸੱਚਮੁੱਚ ਲੱਗੇ ਕਿ ਉਹ ਰੰਗਤ, ਉਹੀ ਰੰਗਤ ਸਭ ਤੋਂ ਵਧੀਆ ਹੈ।
ਮੇਰਾ ਨਾਮ ਰਜ਼ੀਆ ਹੈ। ਅਸੀਂ ਹਰ ਸਾਲ ਤੀਆਂ ਦਾ ਤਿਉਹਾਰ ਮਨਾਉਂਦੇ ਹਾਂ। ਅਸੀਂ ਦੋਵੇਂ ਜਾਣੇ ਰਲ ਕੇ ਹਰ ਸਾਲ ਮਨਾ ਰਹੇ ਹਾਂ ਅਤੇ ਇਸ ਸਾਲ ਵੀ ਅਸੀਂ ਔਰਗਨਾਈਜ਼ ਕੀਤਾ ਹੈ। ਤੀਆਂ ਦਾ ਤਿਉਹਾਰ ਇਸ ਲਈ ਅਸੀਂ ਮਨਾਉਂਦੇ ਹਾਂ ਕਿ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ, ਅਸੀਂ ਆਪਣੇ ਕਲਚਰ ਨਾਲ ਜੁੜੇ ਰਹੀਏ, ਲੋਕਾਂ ਨੂੰ ਪਤਾ ਲੱਗ ਸਕੇ ਕਿ ਸਾਡਾ ਬੈਕਗਰਾਊਂਡ ਕੀ ਹੈ। ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਤਾਂ ਪਤਾ ਹੀ ਨਹੀਂ ਹੈ ਕਿ ਫੁਲਕਾਰੀ ਕੀ ਹੈ, ਪੱਖੀਆਂ ਕੀ ਹਨ ਅਤੇ ਸਾਉਣ ਦਾ ਤਿਉਹਾਰ ਕੀ ਹੈ। ਇਸ ਲਈ ਅਸੀਂ ਸਾਰੇ ਗਰੁੱਪਸ ਲਈ ਇੱਥੇ ਪ੍ਰੋਗਰਾਮ ਰੱਖਿਆ ਤਾਂ ਕਿ ਸਭ ਨੂੰ ਪਤਾ ਚੱਲੇ ਅਤੇ ਅਸੀਂ ਆਪਣੇ ਇਸ ਕਲਚਰ ਨੂੰ ਅੱਗੇ ਪ੍ਰਮੋਟ ਕਰੀਏ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਹਰ ਸਾਲ ਤੀਆਂ ਦਾ ਪ੍ਰੋਗਰਾਮ ਮਨਾਉਂਦੇ ਰਵਾਂਗੇ ਅਤੇ ਇਸੇ ਤਰ੍ਹਾਂ ਹੀ ਰੌਣਕਾਂ ਲਾਉਂਦੇ ਰਵਾਂਗੇ।
ਹਾਂਜੀ ਮੈਡਮ, ਆਪਣਾ ਨਾਮ?
ਮੇਰਾ ਨਾਮ ਸ਼ੈਲੀ ਭਾਟੀਆ ਹੈ ਅਤੇ ਅਸੀਂ ਇੱਥੇ ਤੀਜ ਦਾ ਤਿਉਹਾਰ ਮਨਾ ਰਹੇ ਹਾਂ ਅਤੇ ਅਸੀਂ ਇੱਥੇ ਬਹੁਤ ਵਧੀਆ ਪ੍ਰੋਗਰਾਮ ਕੀਤਾ ਹੈ, ਸਭ ਨੂੰ ਬਹੁਤ ਪਸੰਦ ਆਇਆ। ਅਸੀਂ ਹਰ ਸਾਲ ਕਰਦੇ ਹਾਂ, ਇਸ ਸਾਲ ਵੀ ਅਸੀਂ ਕੀਤਾ ਹੈ। ਬਾਬਾ ਜੀ ਦੀ ਕਿਰਪਾ ਦੇ ਨਾਲ, ਮਿਹਰ ਨਾਲ ਬਹੁਤ ਵਧੀਆ ਪ੍ਰੋਗਰਾਮ ਗਿਆ। ਹਰ ਸਾਲ ਅਸੀਂ ਚਾਹੁੰਦੇ ਹਾਂ ਅਸੀਂ ਮਨਾਉਂਦੇ ਰਹੀਏ, ਲੇਡੀਜ਼ ਨੂੰ ਖੁਸ਼ ਕਰਦੇ ਰਹੀਏ, ਆਉਣ ਵਾਲੇ ਸਾਡੇ ਬੱਚਿਆਂ ਨੂੰ ਉਹਨਾਂ ਦੇ ਪਹਿਚਾਣ ਹੋਵੇ ਕਿ ਕੀ ਸਾਡਾ ਵਿਰਸਾ ਸੀ ਜਿਹੜੇ ਅਸੀਂ ਭੁੱਲੇ ਹੋਏ ਹਾਂ। ਅਤੇ ਬਸ ਬਾਬਾ ਜੀ ਮਿਹਰ ਕਰਨ ਅਤੇ ਅਸੀਂ ਹਰ ਸਾਲ ਇਸ ਤਰ੍ਹਾਂ ਹੀ ਮਨਾਉਂਦੇ ਰਹੀਏ, ਇਸ ਤੋਂ ਵੀ ਵਧੀਆ ਕਰਾਂ ਕਰਦੇ ਰਹੀਏ, ਬਸ ਮੈਂ ਇਹੀ ਚਾਹੁੰਦੀ ਹਾਂ।
ਰਜ਼ੀਆ ਭਾਟੀਆ ਤੇ ਸ਼ੈਲੀ ਭਾਟੀਆ ਨੇ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ ਤੇ ਅਸੀਂ ਅ, ਬਹੁਤ ਮਾਣ ਮਹਿਸੂਸ ਕਰਦੇ ਹਾਂ ਕਿ ਇਹਨਾਂ ਨੇ ਸਾਨੂੰ ਆਪਣੇ ਪ੍ਰੋਗਰਾਮ ਦਾ ਇੱਕ ਹਿੱਸਾ ਬਣਾਇਆ। ਇੱਥੇ ਮੁੱਖ ਮਹਿਮਾਨ ਜਿਹੜੇ ਨੇ, ਉਹ ਮਿਸਿਸ ਕੌਰ ਜੀ ਆਏ। ਉਹਨਾਂ ਨੇ ਬਹੁਤ ਰੌਣਕਾਂ ਲਾਈਆਂ। ਉਹਨਾਂ ਦੇ ਆਉਣ ਨਾਲ ਪ੍ਰੋਗਰਾਮ ਦੇ ਵਿੱਚ ਚਾਰ ਚੰਨ ਲੱਗ ਗਏ। ਅਸੀਂ ਚਾਹੁੰਦੇ ਹਾਂ ਕਿ ਇੰਜ ਦੇ ਪ੍ਰੋਗਰਾਮ ਇਹ ਰਜ਼ੀਆ ਤੇ ਸ਼ੈਲੀ ਜਿਹੜਾ ਹੈ, ਉਹ ਹਰ ਸਾਲ ਕਰਵਾਉਣ। ਇਹ ਹੋਰ ਵੀ ਬਹੁਤ ਸੋਸ਼ਲ ਐਕਟੀਵਿਟੀਜ਼ ਕਰਦੇ ਨੇ। ਰੱਬ ਇਹਨਾਂ ਨੂੰ ਤਰੱਕੀ ਬਖਸ਼ੇ। Thank you very much.